ਸਤਿ ਸ਼੍ਰੀ ਅਕਾਲ। ਅਸੀਂ aam aadmi party ਸੰਗਰੂਰ ਦੇ ਵਲੰਟੀਅਰ, ਜੋ ਕਿ ਸਵੇਰੇ 6 ਵਜੇ ਦੇ ਮਿਹਨਤ ਕਰਨ ਲੱਗੇ ਹੋਏ ਆ, ਝੰਡੀਆਂ ਤੇ ਫਲੈਕਸਾਂ ਲਾਉਣ ਲੱਗੇ ਹੋਏ ਆ। ਤੁਹਾਡੇ ਸਾਹਮਣੇ ਜੋ ਕਿ ਇਹ ਵੈਨ ਖੜੀ ਹੈ, ਕਮੇਟੀ ਦੀ ਵੈਨ ਹੈ, ਕਮੇਟੀ ਦੇ ਮੁਲਾਜ਼ਮ ਖੜੇ ਨੇ। ਇਸ ਵੈਨ ਦੇ ਵਿੱਚ ਸਿਰਫ aam aadmi party ਦੀਆਂ ਝੰਡੀਆਂ ਨੇ, ਨਾ ਕਿ ਕਿਸੇ ਅਕਾਲੀਆਂ ਦੀ ਜਾਂ ਨਾ ਹੀ ਕਿਸੇ ਕਾਂਗਰਸੀ ਦੀਆਂ। ਕਿਉਂ? ਕਿਉਂਕਿ ਇਹਨਾਂ ਦੇ ਅਫਸਰਾਂ ਨੂੰ ਅਕਾਲੀਆਂ ਦੇ ਫੋਨ ਆਏ ਹੋਏ ਆ ਕਿ ਝੰਡੀਆਂ ਲਾਹ ਦਿਓ, aam aadmi party ਦੀ ਵਿਜ਼ੀਬਿਲਟੀ ਵਧਣ ਲੱਗੀ ਹੈ। ਸੋ ਮੈਂ ਸਾਰਿਆਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਵੋਟਾਂ ਪਾਓ, ਇਹਨਾਂ ਨੂੰ ਹਰਾਓ, ਇਸ ਗੁੰਡਾਗਰਦੀ ਰਾਜ ਨੂੰ ਅਸੀਂ ਖਤਮ ਕਰਨਾ ਹੈ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਜੋ, ਅਸੀਂ ਤੁਹਾਨੂੰ ਦਿਖਾਉਂਦੇ ਆ ਇਸ ਵੈਨ ਦੇ ਵਿੱਚ ਕੱਲੀਆਂ aam aadmi party ਦੀਆਂ ਝੰਡੀਆਂ ਨੇ, ਨਾ ਕਿਸੇ ਕਾਂਗਰਸ ਦੀ ਇੱਕ ਵੀ ਝੰਡੀ ਹੈ ਤੇ ਨਾ ਹੀ ਕਿਸੇ ਅਕਾਲੀ ਦੀ ਇੱਕ ਵੀ ਝੰਡੀ ਹੈ।
ਇੱਕ ਲੱਭ ਗਈ ਬਾਈ, ਇੱਕ ਲੱਭ ਗਈ।
ਇੱਕ ਲੱਭੀ ਹੈ।
ਇਹ ਕਿੱਥੋਂ ਲੱਭੀ?
ਤੇ ਇਹ ਤੁਸੀਂ ਦੇਖ ਸਕਦੇ ਹੋ, ਸਾਰੀਆਂ ਹੀ aam aadmi party ਦੀਆਂ ਝਾੜੂ ਦੀਆਂ ਪਈਆਂ ਨੇ। ਇਹ ਵੈਨ ਹੈ ਜਿਹੜੀ, ਇਹ ਮੁਲਾਜ਼ਮ ਖੜੇ ਹੈ ਜਿਹੜੇ ਕਿ ਕਮੇਟੀ ਵੱਲੋਂ ਆਏ ਹੈ ਤੇ ਕਮੇਟੀ ਸੰਗਰੂਰ ਵੱਲੋਂ। ਇਹ ਆਪਦੇ ਅਫਸਰਾਂ ਦੇ ਹੁਕਮ ਤੇ ਕੰਮ ਕਰ ਰਹੇ ਨੇ। ਇਹਨਾਂ ਨੇ ਸਾਨੂੰ ਸਾਫ਼ ਦੱਸਿਆ ਕਿ ਜਿਵੇਂ ਸਾਨੂੰ ਅਫਸਰ ਹੁਕਮ ਕਰਦੇ ਆ, ਅਸੀਂ ਉਵੇਂ ਕਰਦੇ ਆ। ਅਫਸਰਾਂ ਦਾ ਸਾਨੂੰ ਸਾਰਿਆਂ ਨੂੰ ਹੀ ਪਤਾ ਕਿ ਕਿੱਥੋਂ ਹੁਕਮ ਆਉਂਦੇ ਆ, ਕਿੱਥੋਂ ਨਹੀਂ ਹੁਕਮ ਆਉਂਦੇ ਆ। ਸੋ ਸਾਰਿਆਂ ਨੂੰ ਆਪਾਂ ਨੇ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਇਸ ਵੀਡੀਓ ਨੂੰ ਵੀਰੇ, ਤਾਂ ਕਿ ਇਸ ਗੁੰਡਾਗਰਦੀ ਰਾਜ ਨੂੰ ਬੰਦ ਕਰ ਸਕੀਏ।